ਓਮ ਨਮੋ ਨਾਰਾਇਣ। ਜੈਕਾਰਾ ਬਾਬਾ ਭੋਲਾ ਗਿਰ ਮਹਾਰਾਜ ਜੀ ਦਾ, ਜੈਕਾਰਾ ਬਾਬਾ ਸਰੁਸਤੀ ਗਿਰ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੰਗਲ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਉਹਦੀਆਂ ਸੱਤੇ ਕੁਲਾਂ ਨੂੰ ਤਾਰ ਦਿੰਦੇ, ਜੋ ਕਰੇ ਭਰਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈ ਜਾਂਦਾ, ਕੀਤਾ ਅਰਦਾਸਾ ਸੰਤਾਂ ਦਾ। ਉਹਦੀਆਂ ਜੜ੍ਹਾਂ ਪਤਾਲੋਂ ਪੁੱਟ ਦਿੰਦੇ, ਜੋ ਕਰੇ ਤਮਾਸ਼ਾ ਸੰਤਾਂ ਦਾ। ਸੋ ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli, ਧੰਨ ਧੰਨ ਬਾਬਾ ਭੋਲਾ ਗਿਰ ਮਹਾਰਾਜ ਜੀ ਅਤੇ ਧੰਨ ਧੰਨ ਬਾਬਾ ਸਰੁਸਤੀ ਗਿਰ ਮਹਾਰਾਜ ਜੀ ਨੂੰ ਸਮਰਪਿਤ ਪਿੰਡ ਨਾਨਕਸਰ ਚੀਮਾ ਮੰਡੀ ਵੱਲੋਂ ਭਾਦੋਂ ਦੀ ਦੂਜ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ, ਸੰਗਤਾਂ ਦੇ ਪੂਰਨ ਸਹਿਯੋਗ ਦੇ ਨਾਲ 5 ਸਤੰਬਰ 2024 ਦਿਨ ਵੀਰਵਾਰ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। 5 ਸਤੰਬਰ 2024 ਦਿਨ ਵੀਰਵਾਰ ਨੂੰ ਹੀ ਦੁਪਹਿਰੇ 2 ਵਜੇ ਦਾ ਟਾਈਮ ਹੈ, ਨਕਲ ਸ਼ੁਰੂ ਹੋ ਜਾਵੇਗੀ। ਜਿਹੜੇ ਸੱਜਣ ਨਕਲ ਵੇਖਣ ਦੇ ਸ਼ੌਕੀਨ ਹੈ, ਉਹ ਸੱਜਣ ਟਾਈਮ ਚੋਂ ਟਾਈਮ ਕੱਢ ਕੇ ਔਰ ਪਹੁੰਚਣ ਦੀ ਕਿਰਪਾਲਤਾ ਕਰਨ। ਗੁਰੂ ਕਾ ਲੰਗਰ ਵੀ ਅਤੁੱਟ ਵਰਤੇਗਾ। ਸੋ ਪ੍ਰਬੰਧਕ ਕਮੇਟੀ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਵੀ ਸੱਜਣ ਕਿਸੇ ਵੀ ਪ੍ਰਕਾਰ ਦਾ ਨਸ਼ਾ ਪੱਤਾ ਕਰਕੇ ਦਰਬਾਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਨਾ ਕਰੇ, ਬੜੀ ਮਿਹਰਬਾਨੀ ਹੋਊਗੀ ਜੀ। ਔਰ 5 ਸਤੰਬਰ 2024 ਦਿਨ ਵੀਰਵਾਰ ਦਾ ਦਿਨ ਨਹੀਂ ਭੁੱਲਣਾ ਕਿਸੇ ਨੇ। ਸੋ ਸਾਰੀ ਸੰਗਤ ਦਾ ਆਈ ਦਾ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ। ਬਾਬਾ ਭੋਲਾ ਗਿਰ ਮਹਾਰਾਜ ਜੀ ਤੇ ਬਾਬਾ ਸਰੁਸਤੀ ਗਿਰ ਮਹਾਰਾਜ ਜੀ ਸੋ ਆਪ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਜੀ। ਜੈ ਬਾਬੇ ਦੀ, ਜੈ ਬਾਬੇ ਦੀ, ਬੋਲ ਸੱਚੇ ਦਰਬਾਰ ਕੀ ਜੈ।